ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ, ਜਾਣੀ ਕਿ Inderjit Singh Sran, chairman Indian Dairy Association Punjab chapter ਵੱਲੋਂ ਨੈਸ਼ਨਲ ਮਿਲਕ ਡੇ ਦੀਆਂ ਵਧਾਈਆਂ। ਅੱਜ ਛੱਬੀ ਨਵੰਬਰ ਨੂੰ ਆਪਾਂ ਸਾਰੇ ਮੁਲਕ ਵਾਸੀ ਉਸ ਮਹਾਨ ਸ਼ਖਸੀਅਤ, ਜਿਸ ਨੂੰ ਅਸੀਂ white revolution ਦਾ ਪਿਤਾਮਾ ਕਿਹਾ ਜਾਂਦਾ ਹੈ, ਡਾਕਟਰ ਵਰਗੀਸ ਕੁਰਿਅਨ, ਉਹਦੇ ਜਨਮ ਦਿਨ ਨੂੰ as a National Milk Day ਮਨਾਉਂਦੇ ਹਾਂ। ਸਾਰੇ ਹਿੰਦੁਸਤਾਨ 'ਚ ਮਨਾਇਆ ਜਾਂਦਾ ਅਤੇ ਅਸੀਂ ਅੱਜ ਆਪਣੇ ਚੈਨਲ apni kheti ਨਾਲ ਰਲ ਕੇ ਇਸ ਨੂੰ ਇਸੇ ਆਪਣੇ ਸਟੇਡੀਅਮ 'ਚ, ਆਪਣੇ ਆਡੀਅੰਸ 'ਚ ਮਨਾ ਰਹੇ ਹਾਂ। ਅਤੇ ਇਹ ਵਰਗੀਸ ਕੁਰਿਅਨ ਬਾਰੇ ਮੈਂ ਦੱਸ ਦੇਵਾਂ ਕਿ ਇਹ ਬੰਦਾ ਕੇਰਲਾ ਦਾ ਸੀ, ਪਰ ਇਹ ਇੰਜੀਨੀਅਰ ਸੀ। ਬੇਸਿਕਲੀ ਇਹ ਇੰਜੀਨੀਅਰ ਸੀ, ਪਰ ਇਹਦਾ ਜਿਹੜਾ ਦਿਲ ਜਿਹੜਾ ਧੜਕਦਾ ਸੀ ਉਹ ਦੁੱਧ 'ਚ ਧੜਕਦਾ ਸੀ, dairy 'ਚ ਧੜਕਦਾ ਸੀ। ਇਹ ਆਮ ਕਿਸਾਨ ਦਾ ਬੱਚਾ ਸੀਗਾ। ਤਾਂ ਇਹ ਮਕੈਨੀਕਲ ਇੰਜੀਨੀਅਰ ਦੀ ਡਿਗਰੀ ਕਰਕੇ ਜਦੋਂ ਇਹ ਡਾਕਟਰ ਵੱਲਭ ਭਾਈ ਪਟੇਲ ਜਾਂ ਉਸ ਵੇਲੇ ਦੇ ਜਿਹੜੇ ਮਹਾਰਥੀ ਸੀਗੇ ਉਹਨਾਂ ਨੂੰ ਮਿਲਿਆ, ਤਾਂ ਉਹਨਾਂ ਨੂੰ ਲੱਗਿਆ ਕਿ ਇਹ ਬੰਦੇ 'ਚ ਜੀਲ ਹੈਗੇ ਨੇ, ਇਹ ਬੰਦੇ 'ਚ ਅੰਸ਼ ਹੈਗੀ ਆ। ਉਹਨਾਂ ਨੇ ਉੱਥੇ ਇਹਨਾਂ ਨੂੰ ਛੋਟਾ ਜਿਹਾ ਅਹੁਦਾ ਦਿੱਤਾ ਜਨਰਲ ਮੈਨੇਜਰ ਦਾ, ਅਤੇ ਉਹ amul dairy ਜਿਹੜੀ ਉਸ ਵੇਲੇ ਹੋਂਦ 'ਚ ਆ ਚੁੱਕੀ ਸੀ, ਅਤੇ ਉਹ ਉਹਦਾ ਜੀ ਐਮ ਲੱਗ ਗਏ। ਉਹਦਾ ਇਸ ਨੇ ਦਿਨ ਰਾਤ ਕਰਕੇ ਉੱਥੇ ਹੋਰ ਦੁੱਧ ਸਭਾਵਾਂ ਬਣਾਈਆਂ। ਆਪਣੀ ਜਿਹੜੀ ਮਿਲਕ ਪ੍ਰੋਕਿਉਰਮੈਂਟ amul ਦੀ ਪਹਿਲੇ ਦਿਨ ਚਾਰ ਸੌ ਸਤਾਨਵੇਂ ਕਿੱਲੋ ਸੀ, ਉਸ ਨੂੰ ਅੱਜ ਪੈਂਤੀ ਲੱਖ ਲੀਟਰ ਰੋਜ਼ਾਨਾ ਤੱਕ ਲਿਜਾਣ ਵਾਲਾ ਇਹਦਾ ਸਿਹਰਾ ਹੈ। ਇਹਨਾਂ ਨੇ ਆਪ ਜਾ ਕੇ ਜੀ ਐਮ ਹੁੰਦਿਆਂ ਹੋਇਆਂ ਵੀ ਰਾਤਾਂ ਪਿੰਡਾਂ 'ਚ ਗੁਜ਼ਾਰੀਆਂ ਅਤੇ ਸੁਸਾਇਟੀਆਂ ਬਣਾਈਆਂ, ਲੋਕਾਂ ਨੂੰ ਦੱਸਿਆ ਕਿ ਲੋਕਾਂ ਵੱਲੋਂ, ਲੋਕਾਂ ਦੁਆਰਾ, ਲੋਕਾਂ ਲਈ ਜੇ ਕੋਈ ਚੀਜ਼ ਕਰ ਸਕਦੇ ਆ ਉਹ ਸਹਿਕਾਰਤਾ ਹੈ। ਤਾਂ ਸਹਿਕਾਰਤਾ ਨੂੰ ਨਾਲ ਜੋੜ ਕੇ ਇਹਨਾਂ ਨੇ ਇੱਕ ਜਿਹੜਾ ਸਿਸਟਮ ਜਾਂ ਇੱਕ ਫਾਰਮੂਲਾ ਅਡਾਪਟ ਕੀਤਾ, ਉਹਨੂੰ ਅੱਜ ਅਸੀਂ ਆਨੰਦ ਪੈਟਰਨ ਕਹਿੰਦੇ ਹਾਂ ਜਾਂ amul ਪੈਟਰਨ ਕਹਿ ਦਿੰਦੇ ਹਾਂ। ਆਨੰਦ ਪੈਟਰਨ ਦਾ ਕਿ ਆਨੰਦ ਇੱਕ ਸ਼ਹਿਰ ਆ ਜਿੱਥੇ ਪਹਿਲਾਂ ਇਹ ਇਹਨਾਂ ਦਾ amul ਦਾ ਪਲਾਂਟ ਸੀਗਾ, ਹੁਣ ਵੀ ਉੱਥੇ ਹੀ ਹੈ। ਤਾਂ ਉਹਦਾ ਇੱਕ ਪੈਟਰਨ ਹੈ, ਇੱਕ ਸਿਸਟਮ ਹੈ ਕਿ ਪਿੰਡ ਪੱਧਰ 'ਤੇ ਦੁੱਧ ਸਭਾ, ਰਾਜ ਜ਼ਿਲ੍ਹਾ ਪੱਧਰ ਦੇ ਉੱਤੇ ਮਿਲਕ ਯੂਨੀਅਨ ਅਤੇ ਰਾਜ ਪੱਧਰ 'ਤੇ ਮਿਲਕ ਸੰਘ। ਦੁੱਧ ਸਭਾ ਜਿਹੜੀ ਹੈ ਉਹ ਪਿੰਡਾਂ ਦੇ ਨੌਜਵਾਨਾਂ ਵੱਲੋਂ, ਪਿੰਡਾਂ ਦੇ ਜੋ ਦੁੱਧ ਉਤਪਾਦਕਾਂ ਵੱਲੋਂ ਬਣਾਈ ਜਾਂਦੀ ਹੈ। ਉਹਦਾ ਜਿਹੜੇ ਗਿਆਰਾਂ ਮੈਂਬਰੀ ਕਮੇਟੀ ਹੁੰਦੀ ਹੈ, ਉਸ ਤੋਂ ਬਾਅਦ ਉਹਨਾਂ ਕਮੇਟੀ ਦੇ ਵਿੱਚੋਂ ਹੀ ਉੱਪਰ ਜਾ ਕੇ ਜ਼ਿਲ੍ਹਾ ਪੱਧਰ ਦੇ ਉੱਤੇ ਜਿਹੜਾ ਮਿਲਕ ਪਲਾਂਟ ਆਪਾਂ ਲਾਉਂਦੇ ਹਾਂ ਜਾਂ ਮਿਲਕ ਪਲਾਂਟ ਲਵਾਇਆ ਜਾਂਦਾ ਸਰਕਾਰ ਵੱਲੋਂ ਜਾਂ ਕੋਆਪਰੇਟਿਵ ਵੱਲੋਂ, ਉਹਦਾ ਪ੍ਰਬੰਧ ਕਰਦੇ ਆ। ਔਰ ਫੈਡਰੇਸ਼ਨ ਦੇ ਉੱਤੇ ਜਾ ਕੇ ਫਿਰ ਉਹਨਾਂ ਵਿੱਚੋਂ ਜ਼ਿਲ੍ਹਿਆਂ ਵਿੱਚੋਂ ਚੁਣ ਕੇ ਹੋਏ ਬੋਰਡ ਆਫ ਡਾਇਰੈਕਟਰ ਜਿਹੜੇ ਉਹ ਆਉਂਦੇ ਨੇ। ਇਸ ਤਰੀਕੇ ਨਾਲ ਇੱਕ ਤਿੰਨ ਟਾਇਰ ਸਿਸਟਮ ਆ ਜਿਹਦਾ ਜਨਮਦਾਤਾ ਇਹ ਡਾਕਟਰ ਕੁਰੀਅਨ ਸੀਗਾ। ਤੋ ਦੋਸਤੋ, ਮਿਲਕ ਡੇ ਜਾਂ ਡਾਕਟਰ ਕੁਰੀਅਨ, ਇਹ ਸਾਰੀਆਂ ਗੱਲਾਂ ਜਿਹੜੀਆਂ ਸਾਨੂੰ ਅੱਜ ਫਖਰ ਨਾਲ ਕਹਿਣਾ ਪੈਂਦਾ ਹਿੰਦੁਸਤਾਨ ਜਿਹੜਾ ਕਿਸੇ ਵੇਲੇ ਡਿਫੈਕਟ ਸੀ, ਜਾਣੀ ਘਾਟੇ ਵਿੱਚ ਸੀਗਾ। ਮੈਂ ਆਪਣੇ ਦੱਸ ਦੇਵਾਂ ਕਿ ਉੱਨੀ ਸੌ ਅਠੱਤਰ, ਉਣਾਸੀ, ਅੱਸੀ, ਇਕਿਆਸੀ ਦੇ ਵਿੱਚ ਅਸੀਂ ਜਦੋਂ ਇਹ ਜੋਬ ਜੁਆਇਨ ਕੀਤੀ ਸੀ ਤਾਂ ਅਸੀਂ ਬਾਹਰੋਂ ਬਟਰ ਆਇਲ, ਜਾਣੀ ਕਿ ਜਿਹਨੂੰ ਘਿਓ ਕਹਿੰਦੇ ਆ, ਉਹ ਮੰਗਵਾਉਂਦੇ ਸੀਗੇ, ਪਾਊਡਰ ਜਿਹੜਾ ਬਾਹਰੋਂ ਮੰਗਵਾਉਂਦੇ ਸੀ। ਆਹ ਚੰਡੀਗੜ੍ਹ ਦੇ ਵਿੱਚ, ਮੈਂ ਚੰਡੀਗੜ੍ਹ ਪਲਾਂਟ 'ਚ ਇੱਥੇ ਟ੍ਰੇਨਿੰਗ ਕੀਤੀ ਸੀ, ਅਸੀਂ ਉਹਨੂੰ ਰੀਕਨਸਟੀਟਿਊਟ ਕਰਕੇ ਲੋਕਾਂ ਨੂੰ ਸਿਟੀ ਸਪਲਾਈ ਕਰਦੇ ਸੀ, ਦੁੱਧ ਦਿੰਦੇ ਸੀਗੇ। ਅੱਜ ਸਾਡੇ ਕੋਲ ਦੁੱਧ ਇੰਨਾ ਸਰਪਲਸ ਹੈ ਕਿ ਅਸੀਂ ਲੱਭਦੇ ਫਿਰਦੇ ਹਾਂ ਕਿ ਸਾਡੇ ਕੋਈ ਮਾਰਕੀਟ ਦੁਨੀਆ ਦੇ ਵਿੱਚ ਮਿਲ ਜਾਵੇ, ਕੋਈ ਲੱਭ ਜਾਵੇ। ਤੋ ਇੱਕ ਘਾਟੇ ਵਾਲੇ ਚੋਂ ਇੱਕ ਵਾਧੇ ਵਾਲੇ ਦੇਸ਼ ਜਿਹੜਾ ਸਿਸਟਮ 'ਚ ਲਿਜਾਣ ਵਾਸਤੇ ਇਸ ਮਹਾਨ ਸ਼ਖਸੀਅਤ ਦਾ ਅਤੇ ਇਹਦਾ ਜਿਹੜਾ ਬਹੁਤ ਜ਼ਰੂਰੀ ਹੈ। ਇਹੋ ਜਿਹੇ ਲੋਕਾਂ ਦਾ ਜਨਮ ਦਿਨ ਮਨਾਉਣਾ ਸਾਡੇ ਲਈ ਫਖਰ ਦੀ ਗੱਲ ਹੈ। ਅਸੀਂ ਉਹਨਾਂ ਦੇ ਪਾਇਆ ਹੋਇਆ ਪੂਰਨਿਆਂ 'ਤੇ ਚੱਲ ਕੇ ਅੱਜ ਅਸੀਂ ਹਿੰਦੁਸਤਾਨ ਨੂੰ, ਜਿਹੜਾ ਹਿੰਦੁਸਤਾਨ ਆ ਸਾਡਾ ਮੁਲਕ ਦਾ ਪੂਰਾ ਦੁਨੀਆ ਦਾ ਜਿਹੜਾ ਚੌਥਾ ਹਿੱਸਾ ਦੁੱਧ ਪੈਦਾ ਕਰਦਾ, ਪੱਚੀ ਪਰਸੈਂਟ ਉਹ ਇਹ ਇਹ ਕਰਦਾ। ਸਾਢੇ ਅੱਠ ਕਰੋੜ ਜਿਹੜੇ ਘਰਾਂ ਦੇ ਵਿੱਚ, ਸਾਢੇ ਅੱਠ ਕਰੋੜਾਂ ਘਰਾਂ ਨੂੰ, ਬੱਚਿਆਂ ਨੂੰ ਜਿਹੜਾ ਘਰਾਂ ਨੂੰ ਰੁਜ਼ਗਾਰ ਦਿੱਤਾ ਜਾਂਦਾ ਇਹਦੇ ਵਿੱਚ, ਔਰ ਛੇ ਸੌ ਲੱਖ ਕਰੋੜ ਰੁਪਏ ਦੀ ਜਿਹੜੀ ਇਹਦੀ ਜਿਹੜੀ ਆਮਦਨ ਹੈ, ਕਣਕ, ਝੋਨੇ ਅਤੇ ਗੰਨੇ ਦਾ ਤਿੰਨਾਂ ਚੀਜ਼ਾਂ ਦਾ ਮਿਲਾ ਲਈਏ, ਇਹ ਤੋਂ ਵੱਧ ਪੈਸਾ ਪੰਪ ਅਸੀਂ ਜਿਹੜਾ ਜਿਹੜਾ ਦੁੱਧ ਆ ਉਹ ਦੁੱਧ ਉਤਪਾਦਕਾਂ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਕਰਦਾ ਹੈ। ਅਤੇ ਇਸ ਇਹ ਸਭ ਤੋਂ ਵੱਡੀ ਵੱਡੀ ਕਰੋਪ ਹੈਗੀ ਹੈ। ਅਤੇ ਇਹਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜੀ ਇਸ ਦਾ ਹੋਰ ਅੱਗੇ ਬੜੇ ਚਾਂਸ ਨੇ, ਹੋਰ ਕਿਤੇ ਬਸ ਸਟੈਗਨੈਂਸ ਆ ਸਕਦੀ ਹੈ, ਹੋਰ ਕਿਸੇ ਪਾਸੇ ਰੋਕ ਆ ਸਕਦੀ ਹੈ। ਇਹਦੀ ਦੁਨੀਆ ਦੀ ਮੰਡੀ ਜਿਹੜੀ ਜਿੱਥੇ ਵੀ ਆਪਣੇ ਮੁਲਕ ਨੇ ਆਲੇ ਦੁਆਲੇ ਨੇ, ਚਾਹੇ ਸ਼੍ਰੀਲੰਕਾ ਹੈ, ਬੰਗਲਾਦੇਸ਼ ਹੈ, ਭੂਟਾਨ ਹੈ, ਨੇਪਾਲ ਹੈ, ਪਾਕਿਸਤਾਨ, ਈਵਨ ਅਫਗਾਨਿਸਤਾਨ ਦੇ ਨਾਲ ਸਾਡੀ ਸੰਧੀ ਹੁੰਦੀ ਜਾਂਦੀ ਹੈ, ਅਤੇ ਇਹ ਸਾਰੇ ਦੁੱਧ 'ਚ ਦੁੱਧ ਦੇ ਵਿੱਚ ਸਾਡੇ ਨਾਲ ਬਹੁਤ ਜ਼ਿਆਦਾ ਪਿਛੜੇ ਹੋਏ ਨੇ। ਇਹਨਾਂ ਵਿੱਚ ਬੜਾ ਆਸਾਨੀ ਨਾਲ ਦੁੱਧ ਦੁੱਧ ਪਦਾਰਥ ਜਾ ਸਕਦੇ ਨੇ। ਹੁਣ ਅਸੀਂ ਆ ਗਏ ਹਾਂ ਜਿਸ ਪਾਸੇ, ਕਿਉਂਕਿ ਜਿਸ ਵੇਲੇ ਅਸੀਂ ਜੁਆਇਨ ਕੀਤਾ ਸੀ ਉਸ ਵੇਲੇ ਸ਼ਾਇਦ ਮੈਨੂਅਲੀ ਸਾਰਾ ਕੰਮ ਸੀਗਾ। ਫਿਰ ਇਨਫੋਰਮੇਸ਼ਨ ਟੈਕਨੋਲੋਜੀ ਆਈ, ਇਨਫੋਰਮੇਸ਼ਨ ਟੈਕਨੋਲੋਜੀ ਦੇ ਨਾਲ ਅਸੀਂ ਟੈਸਟਿੰਗ ਸ਼ੁਰੂ ਕੀਤੀ, ਚਾਹੇ ਉਹ ਮਿਲਕ ਦੀ ਟੈਸਟਿੰਗ ਸੀ, ਚਾਹੇ ਅਸੀਂ ਆ ਕੇ ਟੈਂਕਰਾਂ ਦੀ ਜੀ ਪੀ ਐਸ ਲਾਈ। ਹੁਣ ਏ ਆਈ ਆ ਗਈ ਹੈ। ਹੁਣ ਜਿਹੜੀ ਤੀਜੀ ਜਿਹੜੀ ਜਨਰੇਸ਼ਨ ਸਾਡੀ ਆਊਗੀ ਉਹ ਆਰਟੀਫਿਸ਼ਅਲ ਇੰਟੈਲੀਜੈਂਸ, ਮਸਨੂਈ ਬੌਧਿਕਤਾ ਦੇ ਨਾਲ ਇਹ ਸਾਰੇ ਦੁੱਧ ਨੂੰ ਐਨੀਮਲ ਤੋਂ ਲੈ ਕੇ ਦੁੱਧ ਪਲਾਂਟ, ਜਦੋਂ ਦੁੱਧ ਜਿੱਥੇ ਪ੍ਰੋਡਕਟ ਵਿਕਦਾ ਉੱਥੇ ਤੱਕ ਮਸਨੂਈ ਬੌਧਿਕਤਾ, ਟਰੇਸੇਬਿਲਟੀ ਦੀ ਗੱਲ ਕਰ ਲਈਏ, ਚਾਹੇ ਉਹ ਕਿਹੜੇ ਪਸ਼ੂ ਤੋਂ ਦੁੱਧ ਆਇਆ, ਚਾਹੇ ਉਹ ਕਿਹੜੀ ਧਰਤੀ ਤੋਂ ਦੁੱਧ ਪੈਦਾ ਕੀਤਾ ਗਿਆ, ਚਾਹੇ ਉਹ ਕਿਹੜੇ ਉਤਪਾਦਕ ਤੱਕ ਗਿਆ, ਉਹ ਸਾਰਾ ਇੱਕ ਚੈਨਲ ਬਣੂਗਾ। ਔਰ ਇਹ ਆਉਣ ਵਾਲੇ ਭਵਿੱਖ ਦਾ ਮੈਂ ਦੱਸ ਦਿੰਦਾ ਕਿ ਇਹ ਜਿਹੜਾ ਸਾਡਾ ਭਵਿੱਖ ਹੈ ਇਹਦੇ 'ਤੇ ਅਸੀਂ ਪਹੁੰਚ ਕਰ ਰਹੇ ਹਾਂ। ਭਾਰਤ ਸਰਕਾਰ ਦਾ ਬੜੇ ਧੰਨਵਾਦੀ ਹਾਂ, ਉਹਨਾਂ ਨੇ ਵੱਖਰਾ ਸਹਿਕਾਰਤਾ ਵਿਭਾਗ ਬਣਾ ਦਿੱਤਾ। ਉਹਨਾਂ ਨੇ ਬੜੀ ਲੰਮੀ ਜੱਦੋ ਜਹਿਦ ਸਾਨੂੰ ਆਈਡੀਆ dairy ਐਸੋਸੀਏਸ਼ਨ ਨੂੰ ਕਰਨੀ ਪਈ ਆ। ਜਿਹੜਾ ਜੀ ਐਸ ਟੀ ਸੀਗਾ ਉਹ ਘਿਓ 'ਤੇ ਹੋਰ ਪ੍ਰੋਡਕਟਾਂ ਉੱਤੇ ਸਾਢੇ ਬਾਰਾਂ ਪਰਸੈਂਟ ਸੀਗਾ, ਉਹ ਘਟਵਾ ਕੇ ਪੰਜ ਪਰਸੈਂਟ ਕੀਤਾ। ਔਰ ਲੱਸੀ 'ਤੇ, ਦਹੀਂ 'ਤੇ, ਐਵੇਂ ਕਈ ਕਈ ਪ੍ਰੋਡਕਟ ਜਿਹੜੇ ਸਾਡੇ ਘਰਾਂ 'ਚ ਯੂਜ ਹੁੰਦੇ ਨੇ ਉਹਦੇ ਉੱਤੇ ਵੀ ਜੀ ਐਸ ਟੀ ਲਾਈ ਬੈਠੇ ਸੀ, ਜਿਹੜਾ ਕਿ ਜ਼ੀਰੋ ਪਰਸੈਂਟ ਕਰਤਾ। ਬਹੁਤ ਵਧੀਆ ਗੱਲ ਹੋਈ ਹੈ। dairy ਸਾਡੀ ਇੱਕ ਬੈਕਬੋਨ ਆ, dairy ਸਾਡੀ ਰੀੜ੍ਹ ਦੀ ਹੱਡੀ ਆ, ਇਹ ਲਾਈਫ ਸਟਾਈਲ ਆ ਸਾਡਾ, ਇਹ ਆਰਥਿਕਤਾ ਦਾ ਸਾਡਾ ਸਭ ਤੋਂ ਵੱਡਾ ਦਾਰਮਦਾਰ ਹੈ। ਔਰ ਇਸ ਮਹਾਨ ਸ਼ਖਸੀਅਤ ਨੂੰ ਅੱਜ ਨੈਸ਼ਨਲ ਡੇ 'ਤੇ ਇੱਕ ਵਾਰੀ ਫਿਰ ਨਮਨ ਕਰਦਿਆਂ ਹੋਇਆਂ ਸਾਡਾ ਸਾਰਿਆਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ। ਧੰਨਵਾਦ ਜੀ।